ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਛੋਟੀ ਭੈਣ ਨੂੰ ਲੋਹੜੀ ਦੇਣ ਜਾ ਰਹੇ ਭੈਣ ਭਰਾ ਦੀ ਰਸਤੇ 'ਚ ਸੜਕ ਹਾਦਸੇ 'ਚ ਹੋਈ ਮੌਤ। ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਜੀ।
ਹਾਂਜੀ, ਮੇਰੀ ਵਾਈਫ ਸੀ ਤੇ ਮੇਰਾ ਸਾਲਾ ਸੀ। ਮੇਰੀ ਛੋਟੀ ਸਾਲੀ ਨੂੰ ਨਾ ਲੋਹੜੀ ਦੇ ਕੇ ਆ ਰਹੇ ਸੀ, ਵਾਪਸ ਬਾਘਾ ਪੁਰਾਣਾ ਜਾ ਰਹੇ ਸੀਗੇ ਤੇ ਉਧਰੋਂ ਮੋਗੇ ਵੱਲੋਂ ਕੋਈ ਥਾਰ ਆ ਰਹੀ ਸੀਗੀ, ਉਹ ਡਿਵਾਈਡਰ ਕ੍ਰੋਸ ਕਰਕੇ ਤੇ ਇਹਨਾਂ ਦੇ ਵਿੱਚ ਵੱਜੀ, ਅੱਗੋਂ ਗੱਡੀ ਟਰੱਕ 'ਚ ਵੱਜੀ ਤੇ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਹੂੰ ਹੂੰ
ਬਹੁਤ
ਜੀ, ਤੇ ਪਤਾ ਲੱਗਿਆ ਵੀ ਇਹ ਥਾਰ ਵਾਲਾ ਠੀਕ ਆ ਹੁਣ ਕਿ ਉਹ ਵੀ?
ਨਹੀਂ, ਕਹਿੰਦੇ ਇਹਦੀ ਡਰਿੰਕ ਬਹੁਤ ਕੀਤੀ ਹੋਈ ਸੀਗੀ ਥਾਰ ਵਾਲੇ ਦੀ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਬਸ ਸਾਨੂੰ ਇਨਸਾਫ ਚਾਹੀਦਾ ਜੀ। ਮੈਂ ਆਪ ਹੈਂਡੀਕੈਪ ਨਾ ਵੀ ਸਾਰਾ ਘਰ ਹੀ ਰੋੜ ਕੇ, ਦੋ ਘਰ ਰੋਡ ਤੇ ਉਹਨੇ ਸਾਡੇ, ਸਾਨੂੰ ਇਨਸਾਫ ਚਾਹੀਦਾ।
ਜੀ। ਤੁਹਾਡਾ ਸਾਲਾ ਵੀ ਵਿਆਹਿਆ ਹੋਇਆ ਸੀ?
ਹਾਂਜੀ, ਵਿਆਹਿਆ ਹੋਇਆ ਸੀ।
ਤੁਹਾਡੇ ਨਾਲ ਕੁਝ ਪਤਾ ਲੱਗਿਆ?
ਕੀ ਜੀ, ਉਹਨਾਂ ਦੀ ਕੁਛ ਦੱਸਦੇ ਵੀ ਡਰਿੰਕ ਕੀਤੀ ਹੋਈ ਸੀਗੀ ਜਾਂ ਨੀਂਦ ਦੀ, ਉਹ ਥਾਰ ਵਾਲਿਆਂ ਦੀ।
ਕਿਹਨਾਂ ਦੀ? ਨਹੀਂ। ਹਾਂ।
ਤੇ ਉਹ ਇਹ ਆਪਣਾ ਦੇ ਕੇ ਬਾਘਾ ਪੁਰਾਣਾ ਜਾ ਰਹੇ ਸੀਗੇ।
ਬਾਘਾ ਪੁਰਾਣਾ ਜਾ
ਅੱਛਾ, ਲੋਹੜੀ ਦੇਣ ਗਏ ਸੀਗੇ?
ਹਾਂਜੀ ਹਾਂਜੀ। ਤੇ ਇੱਧਰ ਉਹ ਜਿਹੜੀ ਥਾਰ ਵਾਲੇ ਸੀਗੇ, ਇਹਨੇ ਡਿਵਾਈਡਰ ਟਪਾ ਲਿਆ ਗੱਡੀ ਨੂੰ, ਉੱਪਰ ਦੀ ਪੈ ਗਿਆ ਫਿਰ।
ਮੈਂ ਤੁਹਾਡਾ ਹਾਂ, ਠੀਕ ਹੈ।
ਇਹ ਗੱਲਬਾਤ ਹੋਈ ਹੈ ਜੀ।
ਤੁਹਾਡੇ ਕੀ ਲੱਗਦੇ ਸੀਗੇ ਉਹ ਗੱਡੀ?
ਮੇਰਾ ਛੋਟਾ ਬ੍ਰਦਰ ਸੀਗਾ, ਮੇਰੀ ਸਿਸਟਰ ਸੀਗੀ।
ਅੱਛਾ ਜੀ।
ਮੇਰੀਆਂ ਤੇ ਜੀ ਬਾਹਾਂ ਹੀ ਕੱਟੀਆਂ ਗਈਆਂ, ਇਸ ਟਾਈਮ ਕੁਛ ਵੀ ਨਹੀਂ ਰਿਹਾ।
ਤੇ ਤੁਹਾਡੀ ਛੋਟੀ ਸਿਸਟਰ ਨੂੰ ਦੇ ਕੇ ਆ ਰਹੇ ਸੀ ਲੋਹੜੀ?
ਮੇਰਾ ਹਾਂਜੀ, ਉਹ ਆ ਰਹੇ ਸੀਗੇ।
ਉਹ ਉਹ ਕਿੱਥੇ ਰਹਿੰਦੇ ਸੀਗੇ?
ਉਹ ਲੁਧਿਆਣਾ।
ਅੱਛਾ, ਲੁਧਿਆਣੇ ਲੋਹੜੀ ਦੇ ਕੇ ਬਾਘੇ ਪੁਰਾਣੇ ਜਾ ਰਹੇ ਸੀ।
ਹਾਂਜੀ,
ਹਾਂਜੀ ਹਾਂਜੀ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਮੰਗ ਹੈ ਆ, ਪੜ੍ਹਾ ਲਿਖਾ ਕੇ ਚਲੋ ਕਰਤੇ, ਹੁਣ ਪਿਓ ਦਾ ਫਰਜ਼ ਹੈ, ਉਹ ਤਾਂ ਨਿਭਾਉਣਾ ਪੈਣਾ ਹੀ ਸੀਗਾ ਜੀ।
ਹਾਂ।
ਤੇ ਸਾਨੂੰ ਇਨਸਾਫ ਚਾਹੀਦਾ ਇਹ।
ਇਨਸਾਫ ਚਾਹੀਦਾ।
ਵਿੰਦਰ ਜੀ, ਬੀਤੀ ਰਾਤ ਇੱਕ ਹਾਦਸਾ ਹੋਇਆ ਪਰਦੇਸੀ ਢਾਬੇ ਦੇ ਕੋਲ, ਕਿਵੇਂ ਹੋਇਆ ਉਹ ਹਾਦਸਾ? ਥਾਰ ਵਾਲੇ ਦੀ ਕੋਈ ਡਰਿੰਕ ਕੀਤੀ ਹੋਈ ਸੀ ਜਾਂ ਕੀ ਹੋਇਆ?
ਨਹੀਂ, ਉਹ ਜਿਹੜੀ ਥਾਰ ਗੱਡੀ ਸੀ ਉਹ ਮੋਗੇ ਸਾਈਡ ਤੋਂ ਆ ਰਹੀ ਸੀ, ਕਾਫੀ ਤੇਜ਼ ਸੀਗੀ।
ਹੂੰ
ਇਹ ਡਿਜ਼ਾਇਰ ਗੱਡੀ ਜਿਹੜੀ ਸੀਗੀ ਅ, ਜੱਬਰ ਸਿੰਘ ਦੀ, ਇਹ ਲੁਧਿਆਣੇ ਤੋਂ ਜਾ ਰਹੇ ਸੀ ਆਪਣੇ ਸਿਸਟਰ ਕੋਲੋਂ ਮਿਲ ਕੇ।
ਹੂੰ
ਉਹ ਗੱਡੀ ਕਿਵੇਂ ਹੁਣ ਹੋਇਆ ਉਹ ਤਾਂ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜਦੋਂ ਉਹਨੂੰ ਫੜਾਂਗੇ ਆਪਾਂ। ਪਰ ਉਹ ਗੱਡੀ ਤੇਜ਼ ਬਹੁਤ ਸੀ, ਜਦੋਂ ਪਤਾ ਲੱਗਿਆ ਲੋਕਾਂ ਤੋਂ ਵੀ ਉਹ ਇਨਵੈਸਟੀਗੇਸ਼ਨ ਜੋ ਤੱਥ ਸਾਹਮਣੇ ਆਏ ਨੇ, ਉਹ ਡਿਵਾਈਡਰ ਪਾਰ ਕਰਕੇ ਦੂਸਰੀ ਰੋਂਗ ਸਾਈਡ ਆ ਕੇ ਵਿੱਚ ਇੱਕਦਮ ਵੱਜੀ, ਜਿਹਦੇ ਨਾਲ ਉਹ ਦੋਵਾਂ ਦੀ ਮੌਤ ਹੋ ਗਈ ਆ।
ਜੀ ਜੀ
ਜੱਬਰ ਸਿੰਘ ਭਰਾ ਸੀ, ਇੱਕ ਲੜਕੀ ਸੀ ਹਰਦੀਪ ਕੌਰ, ਉਹ ਦੋਨੇ ਸੀਗੇ, ਵਾਪਸ ਜਾ ਰਹੇ ਸੀ, ਬਾਘੇ ਪੁਰਾਣੇ ਦੇ ਰਹਿਣ ਵਾਲੇ ਆ ਉਹ। ਤੇ ਥਾਰ ਗੱਡੀ ਦਾ ਡਰਾਈਵਰ ਜਿਹੜਾ ਇੰਦਰਜੀਤ ਸਿੰਘ ਆ, ਉਹਦੇ ਵੀ ਸੱਟਾਂ ਵੱਜੀਆਂ ਸੀ, ਉਹ ਵੀ ਸਿਵਲ ਹਸਪਤਾਲ ਸੀ, ਉੱਥੋਂ ਫਿਰ ਉਹਨਾਂ ਨੇ ਰੈਫਰ ਹੋ ਗਿਆ।
ਜੀ।
ਤੇ ਉਹ ਹੁਣ ਪਤਾ ਲੱਗਿਆ, ਨਵੀਂ ਇਨਫੋਰਮੇਸ਼ਨ ਆਈ ਹੈ ਸਾਡੀ ਵੀ ਉਹ ਰਾਏਕੋਟ ਕਿਸੇ ਹਸਪੀਟਲ 'ਚ ਦਾਖਲ ਆ, ਤੇ ਜੋ ਵੀ ਹੈਗੀ ਬਣਦੀ ਕਾਰਵਾਈ ਅਸੀਂ ਪਰਚਾ ਦੇ ਰਹੇ ਹਾਂ ਉਹਨਾਂ ਦੇ ਖਿਲਾਫ ਬਣਦੀ ਹੈ ਕਾਨੂੰਨੀ।